ਕੀ ਹੈ ਸਾਹਿਬ? ਬਰਨਾਲੇ ਕੀ ਹੈ? ਕਿਸੇ ਨੇ ਦੇਖਿਆ ਹੋਣਾ, ਕਿਉਂਕਿ ਉਹ ਖਬਰ ਕਿਤੇ ਚੱਲੀ ਨਹੀਂ ਸਾਹਿਬ। ਕਿਉਂ ਬੰਦ ਹੈ ਸਾਹਿਬ? ਕਿਉਂ ਬੰਦ ਹੈ ਸਾਹਿਬ? ਕਿਸਾਨ ਤੇ ਵਪਾਰੀ ਆਪਸ ਚ ਉਲਝ ਗਏ ਸਾਹਿਬ। ਅੱਜ ਸਾਡੇ 'ਚ ਸੁਰਜੀਤ ਪਾਤਰ ਜੀ ਨਹੀਂ ਰਹੇ ਸਾਹਿਬ। ਸਾਰਾ ਪੰਜਾਬ ਉਹਨਾਂ ਨੂੰ ਸਜਦਾ ਕਰਦਾ ਹੈ। ਉਹਨਾਂ ਨੇ ਕਿਹਾ ਸੀ, ਮੈਂ ਰਹੂੰ ਨਾ ਰਹੂੰ, ਮੈਂ ਨਹੀਂ ਰਹਿਣਾ, ਪਰ ਮੇਰੇ ਗੀਤ ਰਹਿਣਗੇ। ਉਹਨਾਂ ਦੀ ਗੱਲ ਅੱਜ ਵੀ ਉੱਥੇ ਖੜੀ ਹੈ ਸਾਹਿਬ। ਮੈਂ ਜਦੋਂ ਪਹਿਲਾਂ ਸੰਘਰਸ਼ ਚੱਲਦਾ ਸੀ, ਮੈਂ ਨਾਲ ਸੀਗਾ ਸਾਹਿਬ, ਉਹ ਸੰਘਰਸ਼ ਸਭ ਤੋਂ ਅੱਗੇ ਸੀਗਾ। ਚਾਹੇ ਮੈਂ ਉੱਥੇ ਜਾ ਕੇ ਨਹੀਂ ਬੈਠਾ, ਸਭ ਤੋਂ ਪਹਿਲਾਂ ਆਵਾਜ਼ ਚੱਕਣ ਵਾਲਾ ਸੁਨੀਲ ਜਾਖੜ ਸੀਗਾ, ਕਿਉਂਕਿ ਉਦੋਂ ਖਦਸ਼ੇ ਸੀਗੇ ਸਾਹਿਬ ਸਾਨੂੰ। ਪਰ ਉਹਨਾਂ ਨੇ ਕੀ ਕਿਹਾ ਸੀਗਾ? ਉਹਨਾਂ ਨੇ ਕਿਹਾ ਸੀ, ਇਹ ਬਾਤ ਇੰਨੀ ਹੀ ਨਹੀਂ, ਆ ਬਾਤ ਨਿਰੀ ਇੰਨੀ ਹੀ ਨਹੀਂ, ਨਾ ਇਹ ਮਸਲਾ ਸਿਰਫ ਕਿਸਾਨ ਦਾ ਹੈ। ਆ ਬਾਤ ਨਿਰੀ ਇੰਨੀ ਹੀ ਨਹੀਂ, ਨਾ ਹੀ ਇਹ ਮਸਲਾ ਸਿਰਫ ਕਿਸਾਨ ਦਾ ਹੈ, ਆ ਤਾਂ ਪਿੰਡ ਦੇ ਵਸਦੇ ਰਹਿਣ ਦਾ ਹੈ, ਜਿਸ ਨੂੰ ਤੌਖਲਾ ਉੱਜੜ ਜਾਣ ਦਾ ਹੈ। ਮੈਂ ਮਾਫੀ ਚਾਹੂੰਗਾ ਪਾਤਰ ਸਾਹਿਬ ਤੋਂ, ਮੈਂ ਇਹਦੇ ਵਿੱਚ ਪਿੰਡ ਦੀ ਥਾਂ ਪੰਜਾਬ ਜੋੜਨਾ ਚਾਹੁੰਦਾ ਸਾਹਿਬ। ਆ ਆ ਮਸਲਾ ਪੰਜਾਬ ਦੇ ਵਸਣ ਦਾ ਹੈ, ਜਿਹਨੂੰ ਤੌਖਲਾ ਉੱਜੜ ਜਾਣ ਦਾ ਹੈ। ਅੱਗ ਲਾਣੀ ਬਹੁਤ ਆਸਾਨ ਹੁੰਦੀ ਹੈ ਗਰੇਵਾਲ ਸਾਹਿਬ, ਇੱਕ ਮਾਚਿਸ ਦੀ ਤੀਲੀ ਲੱਗਦੀ ਹੈ, ਸਾਰਾ ਪਿੰਡ ਆ ਕੇ ਨਹੀਂ ਬੁਝਾ ਸਕਦਾ ਅੱਗ। ਫਿਰ ਜਦੋਂ ਕਿਸੇ ਖਲੇ 'ਚ ਲੱਗ ਜਾਂਦੀ ਹੈ ਅੱਗ ਜਾਂ ਕਿਤੇ ਕਿਸੇ ਅੱਗ ਲੱਗੀ ਸਾਹਿਬ, ਆ ਜੋ ਕੁਝ ਹੋ ਰਿਹਾ ਸਾਹਿਬ, ਮੈਂ ਇਹਦੀ ਨਿਖੇਧੀ ਕਰਦਾ ਸਾਹਿਬ। ਇਹਦੀ ਜ਼ਿੰਮੇਵਾਰੀ ਲੈਣੀ ਪਊਗੀ ਕਿਸੇ ਨਾ ਕਿਸੇ।